ਸਮਾਜ ਵਿਰੋਧੀ ਅਨਸਰਾਂ ਖਿਲਾਫ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਮਕਬੂਲਪੁਰਾ ਦੇ ਮੁੱਖ ਅਫਸਰ ਇੰਸਪੈਕਟਰ ਮੋਹਿਤ ਕੁਮਾਰ ਦੀਆਂ ਹਦਾਇਤਾਂ ਅਨੁਸਾਰ ਏਐਸਆਈ ਕਸ਼ਮੀਰ ਸਿੰਘ ਅਤੇ ਕਾਂਸਟੇਬਲ ਆਕਾਸ਼ ਸ਼ਰਮਾ ਨੇ ਨਾਕਾਬੰਦੀ ਦੌਰਾਨ ਇੱਕ ਵਿਅਕਤੀ ਨੂੰ ਕਾਬੂ ਕੀਤਾ, ਜਿਸ ਪਾਸੋਂ ਬਿਨਾਂ ਨੰਬਰੀ ਚੋਰੀਸ਼ੁਦਾ ਐਕਟਿਵਾ ਸਕੂਟੀ ਬਰਾਮਦ ਹੋਈ। ਜਾਣਕਾਰੀ ਦਿੰਦਿਆਂ ਏਐਸਆਈ ਕਸ਼ਮੀਰ ਸਿੰਘ ਨੇ ਦੱਸਿਆ ਕਿ ਮੁਖਬਰ ਖਾਸ ਦੀ ਇਤਲਾਹ ਤੇ ਪਿੰਡ ਸੋਹੀਆਂ ਕਲਾ ਵਾਸੀ ਸੁਖਚੈਨ ਸਿੰਘ ਉਰਫ ਸੁੱਖਾ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੋਸ਼ੀ ਕੋਲੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਸ ਕੋਲ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਇਹ ਅਸੀਂ ਟਾਹਲੀ ਵਾਲੇ ਚੌਂਕ 'ਚ ਨਾਕਾਬੰਦੀ ਕੀਤੀ ਸੀ, ਜਿਹੜਾ ਸਬਜ਼ ਮੰਡੀ ਵੱਲੋਂ ਮਕਬੂਲਪੁਰੇ ਸਾਈਡ ਨੂੰ ਜਾਂਦਾ ਰਸਤਾ। ਕਿਸੇ ਖਾਸ ਮੁਖਬਰ ਨੇ ਸਾਨੂੰ ਆ ਕੇ ਦੱਸਿਆ ਵੀ ਇੱਕ ਸੁਖਚੈਨ ਸਿੰਘ ਆ ਸੁੱਖਾ ਨਾਂ ਦਾ, ਬਿਨਾਂ ਨੰਬਰੀ ਐਕਟਿਵੇ 'ਤੇ ਆ ਰਿਹਾ। ਇਹ ਅਕਸਰ ਹੀ ਐਕਟਿਵਾ ਮੋਟਰਸਾਈਕਲ ਚੋਰੀ ਦਾ ਕਰਕੇ ਅਤੇ ਗਾਂਹ ਵੇਚਦਾ। ਅਤੇ ਜਦੋਂ ਇਹ ਆਇਆ ਤਾਂ ਅਸੀਂ ਇਹਨੂੰ ਚੈੱਕ ਕੀਤਾ ਅਤੇ ਇਹਦੇ ਕੋਲ ਕੋਈ ਕਾਗਜ਼ ਨਹੀਂ ਵਿਖਾ ਸਕਿਆ। ਫਿਰ ਅਸੀਂ ਇਹਨੂੰ ਪੁੱਛਿਆ ਅਤੇ ਇਸਨੇ ਦੱਸਿਆ ਵੀ ਮੈਂ ਇਹ ਚੋਰੀ ਕੀਤਾ ਵਾ ਅਤੇ ਇਹਦੀ ਤਫਤੀਸ਼ ਅਜੇ ਚੱਲ ਰਹੀ ਆ। ਅਗਲੀ ਕਾਰਵਾਈ ਜੋ ਹੋਊਗੀ ਉਸ ਹਿਸਾਬ ਨਾਲ ਕੀਤੀ ਜਾਏਗੀ।